ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਬਾਹੂਅਕਬਰਪੁਰ ਦੀ ਟੀਮ ਬਾਰੇ ਕਿ ਇਹ ਟੀਮ ਕਿਹੜੇ ਟੂਰਨਾਮੈਂਟ 'ਤੇ ਖੇਡੇਗੀ ਤੇ ਨਾਲ ਕਿਹੜੇ ਕਿਹੜੇ ਪਲੇਅਰ ਖੇਡਣਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਦੋਸਤੋ, ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਿੱਟੂ ਦਗਾਲ ਦੀ ਯਾਦ ਨੂੰ ਸਮਰਪਿਤ ਵੱਡਾ Kabaddi cup ਹੋਣ ਜਾ ਰਿਹਾ ਪਿੰਡ ਦਗਾਲ ਵਿਖੇ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਪਝੱਤਰ ਹਜ਼ਾਰ, ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਦਿੱਤੇ ਜਾਣਗੇ। ਦੋਸਤੋ, ਜੇਕਰ ਲਾਈਵ ਦੀ ਗੱਲ ਕਰੀਏ, ਤਿੰਨ ਸੌ ਪੈਂਹਠ 'ਤੇ ਦਿਖਾਇਆ ਜਾਵੇਗਾ। ਦੋਸਤੋ, ਬਾਹੂਅਕਬਰਪੁਰ ਟੀਮ ਦੇ ਵਿੱਚ ਸ਼ੀਲੂ, ਅੰਕੁਰ, ਮਨੀਸ਼, ਅੰਬਾਸਰ ਸਿੰਘ, Deepdaburji ਤੇ ਰੱਜੀ ਭੁੱਲਣ ਖੇਡਣਗੇ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਟੀਮ ਕਿਵੇਂ ਲੱਗੀ, ਆਪਣੀ ਜਾਣਕਾਰੀ ਕਿਵੇਂ ਲੱਗੀ। ਤੇ ਇਸ ਟੂਰਨਾਮੈਂਟ 'ਤੇ ਜੱਗੂ ਹਾਕਮ ਵਾਲੀਆ ਵੀ ਅੱਜ ਵਾਪਸੀ ਕਰਨ ਜਾ ਰਿਹਾ। ਜਿੱਦਾਂ ਹੀ ਆਪਾਂ ਨੂੰ ਉਸ ਦੀ ਟੀਮ ਬਾਰੇ ਜਾਣਕਾਰੀ ਮਿਲੂਗੀ, ਆਪਾਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਾਡੇ ਚੈਨਲ ਨੂੰ ਐਨ SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਜਾਂ ਸਾਡੇ ਇੰਸਟਾ ਨੂੰ ਫੋਲੋ ਕਰ ਲਓ। ਆਪਾਂ ਇੰਸਟਾ 'ਤੇ ਅਤੇ YouTube 'ਤੇ ਅਗਲੀਆਂ ਟੀਮਾਂ ਦੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਆਪਣੀ ਜਾਣਕਾਰੀ ਵਧੀਆ ਲੱਗਦੀ ਦੋਸਤੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਮਿਲਦੇ ਹਾਂ ਜਲਦੀ ਨਵੀਂ ਜਾਣਕਾਰੀ ਦੇ ਨਾਲ।